ਤੋ ਹਾਈ ਗਾਇਸ, ਅਸੀਂ ਅੱਜ ਆਏ ਹਾਂ ਜੀ ਕੋਠੇ ਦੀ ਛੱਤ ਤੇ, ਤੇ ਮੈਂ ਤੇ Naksh, ਤੇ ਅਸੀਂ ਕਰਨ ਲੱਗੇ ਹਾਂ ਟੈਂਕੀ ਸਾਫ਼। ਤੇ ਜਦੋਂ ਅਸੀਂ ਟੈਂਕੀ ਦਾ ਵੇਖਿਆ ਹਾਲ ਤਾਂ ਸਾਡੇ ਉੱਡ ਗਏ ਹੋਸ਼। ਤੇ Naksh ਕਹਿੰਦਾ ਮੈਨੂੰ ਤੇ ਉਲਟੀ ਆਉਣ ਨੂੰ ਪੈਣ ਡਈ। ਉਲਟੀ ਆਉਣ ਡਈ? ਕਿੰਨੀ ਕਿੰਨੀ ਗੰਦੀ ਟੈਂਕੀ ਹੈ।
ਕਬੂਤਰ ਦੇ ਪੰਖ ਡਿੱਗੇ ਵਿੱਚ।
ਕੀ ਡਿੱਗਾ?
ਕਬੂਤਰ ਦੇ ਪੰਖ।
ਕਬੂਤਰ ਦੇ ਪੰਖ ਡਿੱਗੇ ਵਿੱਚ।
ਹੂੰ।
ਇੰਨੀ ਗੰਦੀ ਟੈਂਕੀ ਹੋਈ ਹੈ। ਤੇ ਪਹਿਲਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣਾ ਪਿੰਡ। ਇਹ ਦੇਖੀਏ ਜੀ ਗੁਰਦੁਆਰਾ ਸਾਹਿਬ, ਜੋ ਸਾਡੇ ਘਰ ਦੇ ਬਹੁਤ ਜ਼ਿਆਦਾ ਨਜ਼ਦੀਕ ਆ।
ਉਧਰ।
ਤੇ ਅਸੀਂ ਅੱਜ ਤੁਹਾਨੂੰ ਅੱਜ ਦੱਸਣ ਦੇ ਜੀ ਆਪਣਾ ਪਿੰਡ ਜੇ ਦੇਖੀਏ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਸਾਨੂੰ ਦੱਸਣਾ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਪਿੰਡ। ਤੇ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ ਟੈਂਕੀ ਦਾ ਹਾਲ, ਜੋ ਟੈਂਕੀ ਦਾ ਹਾਲ ਹੋਇਆ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਸਾਡੇ ਪਿੰਡ ਆ ਜੀ ਗੁਰਦੁਆਰਾ ਸਾਹਿਬ ਤਿੰਨ, ਇੱਕ ਤੁਹਾਨੂੰ ਪਹਿਲਾਂ ਦਿਖਾਤਾ, ਇੱਕ ਹੋਰ ਆ। ਤੇ ਇਹ ਆ ਜੀ ਸਾਡੇ ਪਿੰਡ। ਤੇ ਹੁਣ ਅਸੀਂ ਕਰਾਂਗੇ ਜੀ ਟੈਂਕੀ ਨੂੰ ਸਾਫ਼। ਤੇ ਇੱਕ ਗੁਰਦੁਆਰਾ ਸਾਹਿਬ ਹੋ ਰਿਹਾ ਜੀ, ਇੱਕ ਇਹ ਵਾਲਾ ਰਿਹਾ। ਤੇ ਹੁਣ ਅਸੀਂ ਕਰਾਂਗੇ ਜੀ ਟੈਂਕੀ ਨੂੰ ਸਾਫ਼ ਤੇ Naksh ਕਰਨ ਡਿਆ ਸਫਾਈ ਜੀ। ਦੇਖੋ, ਦਿਖਾਈਏ ਟੈਂਕੀ ਹੁਣ ਕਿੱਦਾਂ ਦੀ ਹੈ। ਤੇਰਾ ਭਲਾ ਹੋ ਜੇ। ਦਿਖਾ ਦਈਏ ਟੈਂਕੀ ਹੁਣ ਕਿੱਦਾਂ ਦੀ ਹੈ।
ਵਿਖਾ ਦੇ।
ਹੈਂ, ਵਿਖਾ ਦਈਏ ਪੱਕਾ? ਕਮੈਂਟ ਬੜੇ ਬੈਡ ਬੈਡ ਆਉਣੇ
ਕੋਈ ਨੀ।
ਹੈਂ,
ਵੇਖੀ ਆਊ।
ਵੇਖੀ ਜਾਊਗੀ। ਹਾਂ, ਹੁਣ ਵਿੱਚ ਤੂੰ ਵੜਨਾ ਕਿ ਮੈਂ ਵੜਾਂ?
ਮੈਂ ਹੀ ਵੜਿਆ ਨਾ, ਹੋਰ ਕੌਣ?
ਤੂੰ ਵੜਨਾ ਵਿੱਚ ਇਹਦੇ।
ਮੇਰੇ ਕੋ ਵੜਿਆ ਨਾ।
ਹੂੰ। ਤੇ ਗਰਮੀ ਵੀ ਬੜੀ ਆ ਤੇ ਟੈਂਕੀ ਵੀ ਸਾਫ਼ ਕਰਨੀ ਸੀ। ਤੇ ਤੇ ਅੱਜ ਸਾਡਾ ਲੱਗਾ ਜੀ ਸਮਾਂ ਟਾਈਮ, ਤੇ ਥੋੜ੍ਹਾ ਜਿਹਾ ਅਸੀਂ ਵੇਖਣ ਆਏ ਤੇ ਟੈਂਕੀ ਦਾ ਹਾਲ ਵੇਖ ਕੇ ਅਰ ਉਲਟੀ ਆਉਣ ਪੈਂਦੀ ਹੈ ਨਾ।
ਹਜੇ ਬੱਦਲ ਹੋ ਗਿਆ।
ਤੇ Naksh ਕਰਨ ਡਿਆ ਜੀ ਸਾਫ਼, ਇਹ ਵੇਖੋ Naksh ਕਰ ਰਿਹਾ ਸਫਾਈ।
ਠੀਕ ਆ?
ਮੈਂ ਨਹੀਂ ਕਰਦਾ।
ਕੀ ਹੋਇਆ?
ਗੰਦੀ ਬੜੀ ਆ।
ਗੰਦੀ ਜ਼ਿਆਦੀ ਆ? ਤੂੰ ਨਹੀਂ ਕਰਨੀ ਫਿਰ, ਕਿਹਨੂੰ ਕਹੀਏ ਹੁਣ? ਮੈਂ ਕਰਾਂ ਫਿਰ?
ਦੋ ਮੈਂ vlog ਬਣਾਉਣਾ ਹੁਣ।
ਤੂੰ vlog ਬਣਾਏਗਾ ਮੇਰਾ?
ਹਾਂ।
ਨਹੀਂ, ਮੈਂ ਤੇਰਾ ਬਣਾਉਣਾ ਅੱਜ।
ਨਹੀਂ, ਤੂੰ ਬਣਾ। ਅੱਜ ਮੈਂ ਬਣਾਉਣਾ।
ਹੂੰ, ਅੱਛਾ। ਤੇ
ਆਪਾਂ
ਅਸੀਂ ਛੱਤ ਪਰ ਆ ਤੇ ਟੈਂਕੀ ਨਕਸ਼ ਤੇ ਅੜ ਗਿਆ, ਕਹਿੰਦਾ ਵੀ ਟੈਂਕੀ ਬਹੁਤ ਗੰਦੀ ਆ ਤੇ ਮੇਰੇ ਕੋਲ ਨਹੀਂ ਵੇਖੀ ਜਾਂਦੀ। ਕੀ ਹੁੰਦਾ, ਉਲਟੀ ਆਉਣ ਪੈਂਦੀ,
ਉਲਟੀ ਆਉਣ ਪੈਂਦੀ ਹੈ, ਚੱਕਰ ਆਉਣ ਲੱਗ ਪੈਂਦੇ।
ਚੱਕਰ ਆਉਣ ਲੱਗ ਪਏ?
ਹੂੰ।
ਅੱਛਾ, ਚੱਲ ਦਿਖਾਈਏ ਤੇ ਸਹੀ ਫਿਰ, ਵਿਖਾਈਏ ਟੈਂਕੀ ਕਿੱਦਾਂ ਦੀ ਹੋਈ।
ਦੋ ਮੈਂ ਵਿਖਾਉਣਾ।
ਨਹੀਂ, ਤੂੰ ਨਹੀਂ ਵਿਖਾਉਣੀ, ਮੈਂ ਵਿਖਾਉਣਾ।
ਅੱਜ ਮੈਂ ਬਣਾ, ਅੱਜ ਮੈਂ ਵਿਖਾਉਣਾ।
ਨਹੀਂ ਯਾਰ, ਹੈਂ, ਵਿਖਾ ਦਈਏ ਹੁਣ ਫਿਰ।
ਚੱਲ ਵਿਖਾ ਦੇ।
ਤੇ ਭਾਈ ਆਪੋ ਆਪਣੀਆਂ ਟੈਂਕੀਆਂ ਸਾਫ਼ ਜ਼ਰੂਰ ਕਰਿਆ ਕਰੋ, ਕਿਉਂਕਿ ਸਿਹਤ ਦਾ ਧਿਆਨ ਰੱਖਣਾ ਆਪਣੇ ਹੀ ਹੱਥ 'ਚ ਆ।
ਆ ਸਾਡੀ ਅੱਗੇ ਮੋਟਰ ਮਾਰਦੀ।
ਤੇ ਤੇ ਇੱਕ ਸਾਡੀ ਮੋਟਰ ਖਰਾਬ ਹੋ ਗਈ। ਜੇ ਮੋਟਰ ਖਰਾਬ ਨਾ ਹੁੰਦੀ ਤੇ ਸ਼ਾਇਦ ਅਸੀਂ ਇਹ ਟੈਂਕੀ ਨੂੰ ਅੱਜ ਨਾ ਵੇਂਹਦੇ। ਤੇ ਜਦੋਂ ਵੇਖਿਆ ਤੇ ਸਾਡੇ ਤੇ ਉੱਡ ਕੇ ਹੋਸ਼ ਵੀ ਇਹ ਕਿੱਦਾਂ ਦੀ ਟੈਂਕੀ, ਇੰਨੀ ਗੰਦੀ ਟੈਂਕੀ 'ਚ ਅਸੀਂ ਪਾਣੀ ਪੀਂਦੇ ਰਹੇ। ਇੱਧਰ ਇੱਧਰ ਬਨੇਰੇ ਤੇ ਨਹੀਂ ਜਾਣਾ, ਇੱਧਰੋਂ ਜਾ। ਤੇ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਥੱਲਿਓਂ ਆਪਣਾ ਵਿਹੜਾ। ਜੇ ਦੇਖੋ, ਇਹ ਸਾਡੇ ਅਮਰੂਦ
ਅਮਰੂਦ ਉੱਗਣ ਲੱਗੇ।
ਅਮਰੂਦ ਸਾਡੇ ਲੱਗੇ ਤੇ ਇਹ ਸਾਡੀ ਲੱਗੀ ਆ ਜੀ ਲਾਈਟ, ਸੋਲਰ ਸਿਸਟਮ ਲੱਗਾ।
ਮੇਰਾ ਕੀ ਵਿਖਾ ਦੋ।
ਵਿਖਾ ਦਈਏ ਫਿਰ। ਤੇ ਇਹ ਵੇਖੋ ਜੀ ਸਾਡੀ ਟੈਂਕੀ ਦਾ ਹਾਲ, ਜੋ ਬਹੁਤ ਹੀ ਮਾੜਾ ਹੋਇਆ। ਇਹ ਤੇ ਸਾਨੂੰ ਨਹੀਂ ਪਤਾ ਵੀ ਇੰਨੀ ਗੰਦੀ ਸਾਡੀ ਟੈਂਕੀ ਆ। ਤੇ ਜਦੋਂ ਅਸੀਂ ਟੈਂਕੀ ਵੇਖੀ ਤਾਂ ਬਹੁਤ ਹੀ ਹੋਇਆ ਬੁਰਾ ਹਾਲ ਆ।
ਇੱਟੇ ਕਾਹਤੋਂ? ਬਸ ਧੀਮਾ ਧੀਮਾ ਮਾਟੀ ਖਾਂਦਾ ਹੀ ਆ। ਇਹ ਹੁਣ ਰਹਿ ਆ।
ਹੂੰ, ਤੇ ਹੁਣ ਫਿਰ ਕਰੀਏ ਇਹਨੂੰ ਸਾਫ਼ ਆਪਾਂ।
ਮਤਲਬ ਇੱਥੇ ਜਿਹੜੇ ਗੋਲ ਜਿਹਾ ਤੇ ਪੰਛੀ ਬਹਿੰਦੇ ਆ ਨਾ।
ਢੱਕਣ ਹਨਾ,
ਹੂੰ ਉਹ ਫਿਰ ਪਤਾ ਨੀ ਕਿੱਦਾਂ ਚੱਲ ਜਾਂਦੇ ਅੰਦਰ।
ਢੱਕਣ ਇਹਦਾ ਹਵਾ ਨਾਲ ਉੱਡ ਗਿਆ ਜਾਪਦਾ ਕਿਤੇ ਹਨਾ, ਉਹਦੇ ਕਾਰਨ ਹੀ ਜ਼ਿਆਦਾ ਗੰਦੀ ਹੋ ਗਈ। ਕਰੀਏ ਸਫਾਈ ਫਿਰ ਇਹਦੀ ਹੁਣ ਆਪਾਂ।
ਹੂੰ ਚਲੋ ਜੀ, ਅਸੀਂ ਹੁਣ ਕਰਨ ਲੱਗੇ ਆ ਜੀ ਸਫਾਈ। ਨਕਸ਼ ਵੜਿਆ ਜੀ ਵੇਖੋ ਵਿੱਚ ਤੇ ਪਾਣੀ ਕੱਢਣ ਡਿਆ ਗੰਦਾ, ਹਨਾ? ਕਿੰਨਾ ਕੁ ਨਕਸ਼ ਪਾਣੀ ਗੰਦਾ? ਪਹਿਲਾਂ ਸਾਰਾ ਬਾਹਰ ਕੱਢ ਦੇ, ਇੱਕ ਬਾਲਟੀ ਭਰ ਕੇ ਫੜਾ ਮੈਨੂੰ। ਖਿੱਚਦੇ ਖਿੱਚਦੇ।
ਫੜੋ।
ਤੇ ਇਹ ਵੇਖੋ ਜੀ ਟੈਂਕੀ ਦਾ ਹਾਲ, ਹਨਾ?
ਸੁੱਟਦਾ।
ਸੁੱਟਦੇ ਸੁੱਟਦੇ, ਰੋੜਦੇ ਇੱਥੇ।
ਪਾਣੀ ਵਿਖਾਓ, ਪਾਣੀ।
ਬਹੁਤ ਗੰਦਾ ਪਾਣੀ ਹੈ ਨਾ, ਸਾਰਾ ਸਾਫ਼ ਕਰਦੇ ਹੁਣ। ਟੈਂਕੀ ਸਾਡੀ ਹੋ ਗਈ ਆ ਜੀ ਹੁਣ ਸਾਫ਼। ਤੇ ਇਹ ਵੇਖੋ, ਤੇ ਉੱਤੋਂ ਬਾਰਿਸ਼ ਵੀ ਆਉਣੀ ਚਾਲੂ ਹੋ ਗਈ ਆ ਤੇ ਬੱਦਲ ਵੀ ਬਹੁਤ ਜ਼ਿਆਦਾ ਤੇ ਬਾਰਿਸ਼ ਵੀ ਆ ਰਹੀ ਹੈ ਤੇ ਟੈਂਕੀ ਅਸੀਂ ਕਰਤੀ ਆ ਸਾਫ਼ ਚੰਗੀ ਤਰ੍ਹਾਂ ਨਾ ਸਾਰਾ। ਇੱਧਰ ਤੇਰੇ ਮਗਰ ਵੀ ਹੈਗੇ, ਫੜ ਲਿਆ ਸਾਰੇ।
ਰੱਬ ਜਿਹੜੇ ਫੜੇ ਨਹੀਂ ਆਂਡੇ।
ਸਾਰੇ ਸਾਰੇ ਹੱਥ ਨਾਲ ਫੜਾ ਦੇ ਮੈਨੂੰ ਚਿਣ ਕੇ।
ਨਹੀਂ ਫੜੇ ਇੱਕ ਸਾਈਡ।
ਤੇ ਇਹ ਸੀ ਸਾਡਾ ਅੱਜ ਦਾ ਵਲੌਗ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੋ ਹੁਣ ਅਸੀਂ ਤੁਹਾਨੂੰ ਮਿਲਾਂਗੇ ਜੀ ਨਿਊ ਵਲੌਗ ਨਾਲ, ਤੇ ਬਾਏ ਬਾਏ ਸਾਰਿਆਂ ਨੂੰ, ਟਾਟਾ, ਖੁਸ਼ ਰਹੋ।
ਆਪਣੀ ਮੋਟੀ ਸਾਫ਼ ਕਰਦੇ।
ਮੋਟੀ ਆਪਣੀ ਸਾਫ਼ ਕਰਦੇ ਰਹੋ। ਠੀਕ ਹੈ ਜੀ, ਆਪਣੀ ਮੋਟੀ ਨਹੀਂ, ਟੈਂਚੀ ਆਪਣੀ ਸਾਫ਼ ਕਰਦੇ ਹੋ ਪਾਣੀ ਵਾਲੀ ਜੀ, ਜਿਹੜਾ ਤੁਸੀਂ ਵਰਤਦੇ ਜੇ, ਇਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਤੇ ਚਲੋ ਮਿਲੇਂਗੇ ਆਪਕੋ ਨਿਊ ਵਲੌਗ ਮੇਂ, ਬਾਏ।